ਬਹੁਤ ਸਵਾਗਤ ਹੈ ਜੀ ਸਾਰਿਆਂ ਦਾ। ਇੱਕ ਬਹੁਤ ਮਹੱਤਵਪੂਰਨ ਟੌਪਿਕ ਹੈ। ਤੀਰਥ ਸਿੰਘ ਪਨਾਕਲ ਮੇਰੇ ਨਾਲ ਮੌਜੂਦ ਨੇ। ਤੀਰਥ ਜੀ, ਸਤਿ ਸ਼੍ਰੀ ਅਕਾਲ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਮੈਂ ਅੱਜ ਕੱਲ੍ਹ ਦੇਖ ਰਿਹਾ ਕਿ ਨੌਜਵਾਨ ਬੱਚਿਆਂ ਨੂੰ ਵੀ ਕੈਨੇਡਾ tourist visa ਦੇ ਰਿਹਾ। ਕੀ ਸੱਚਮੁੱਚ ਵਿਦਿਆਰਥੀ ਦਾਖਲਾ ਲੈਣ ਤੋਂ ਪਹਿਲਾਂ tourist visa ਤੇ ਜਾ ਸਕਦੇ ਨੇ, ਕਾਲਜ ਦੇਖ ਸਕਦੇ ਨੇ, ਕਮਰੇ ਕੁਮਰੇ ਉੱਥੇ ਲੱਭ ਸਕਦੇ ਨੇ? ਔਰ ਤੁਸੀਂ ਦੇਖੋ ਤੀਰਥ ਜੀ, ਇੱਕ ਪਾਸੇ ਤੀਹ ਤੀਹ ਲੱਖ ਰੁਪਇਆ ਲੱਗ ਰਿਹਾ, ਇੱਕ ਪਾਸੇ ਸਿਰਫ ਐਮਬੈਸੀ ਫੀਸ, ਨਾ ਜੀ ਆਈ ਸੀ, ਨਾ ਪੀ ਏ ਐਲ, ਨਾ ਖਾਤੇ 'ਚ ਪੈਸੇ। ਟੂਰਿਸਟ ਵੀਜ਼ੇ ਤੇ ਵਿਦਿਆਰਥੀ ਕਈ ਜਾ ਰਹੇ ਨੇ। ਕੈਨੇਡਾ ਕਰ ਕੀ ਰਿਹਾ? ਇਹ ਵੀਜ਼ੇ ਕਿਉਂ ਦੇ ਰਿਹਾ? ਕੀ ਹੋਰ ਵਿਦਿਆਰਥੀ ਵੀ ਇਸ ਮੌਕੇ ਦਾ ਲਾਭ ਉਠਾਉਣ? ਕੀ ਇਹ ਜੈਨੂਅਨ ਗੱਲ ਹੈ ਜਾਂ ਇਹ ਕੋਈ ਵੱਖਰੀ ਤਰ੍ਹਾਂ ਦੀ ਗੱਲ ਹੈ ਜਿਹੜੀ ਚੱਲ ਰਹੀ ਹੈ? ਮੈਂ ਚਾਹੂੰਗਾ ਕਿ ਤੁਸੀਂ ਕਲੈਰਿਟੀ ਦਿਓ, ਕਿਉਂਕਿ ਤੁਸੀਂ ਤਾਂ ਇਸ ਵਿਸ਼ੇ ਦੇ ਮਾਹਰ ਹੋ।
ਤੇ ਬਿਲਕੁਲ ਸਰ, ਮੈਂ ਦੱਸਣਾ ਚਾਹੂੰਗਾ ਕਿ ਇਹ ਜਿਹੜਾ ਸਮਾਂ ਆਇਆ ਨਾ ਪਿਛਲੇ, ਖਾਸ ਤੌਰ ਤੇ ਅਕਤੂਬਰ ਤੋਂ ਬਾਅਦ, ਸਪੈਸ਼ਲੀ ਜਦੋਂ ਕੰਟਰੀਜ਼ ਆਪਸ ਵਿੱਚ ਕਨਫਲਿਕਟ ਜਾਂ ਸ਼ੁਰੂ ਹੋਇਆ ਸੀ ਨਾ, ਸਭ ਨੂੰ ਪਤਾ ਜਿਹੜਾ ਹੋਇਆ ਸੀਗਾ, ਤੇ ਲੱਗ ਰਿਹਾ ਸੀਗਾ ਕਿ ਕੈਨੇਡਾ ਹੁਣ ਸਭ ਕੁਝ ਬੰਦ ਕਰ ਦੇਗਾ, ਪਰ ਸਭ ਕੁਝ ਸਰ ਉਲਟਾ ਹੋ ਚੁੱਕਾ। ਸਟੂਡੈਂਟ ਵੀਜ਼ੇ ਤੇ ਰਿਫਿਊਜ਼ਲ ਨਹੀਂ ਆਈ ਤੇ ਵਿਜ਼ਟਰ ਵੀਜ਼ੇ ਦੇ ਰਿਕਾਰਡ ਤੋੜ ਵੀਜ਼ੇ ਆਏ ਆ। ਪਿਨੈਕਲ ਦੀ ਇੰਸਟਾਗ੍ਰਾਮ ਤੇ ਜਾ ਕੇ ਤੁਸੀਂ ਦੇਖੋ, ਆ ਪਿਛਲੇ ਛੇ ਕੁ ਮਹੀਨੇ ਚ ਵਿਜ਼ਟਰ visa ਸਰ ਅਸੀਂ ਵੀ ਇੰਨਾ ਕੁ ਲੈ ਲਿਆ ਵੱਡੇ ਨੰਬਰ ਦੇ ਵਿੱਚ ਸਰ, ਕਹਿ ਯਕੀਨ ਤੋਂ ਵੀ ਉੱਪਰ ਚੀਜ਼ਾਂ ਹੋ ਜਾਂਦੀਆਂ, ਕਿਉਂਕਿ ਨਾ ਮੇਰੀ ਆਦਤ ਆ ਜਦੋਂ ਅਸੀਂ ਬੱਚੇ ਨੂੰ ਸਰਪ੍ਰਾਈਜ਼ ਦਿੰਦੇ ਨਾ, ਕਿਉਂਕਿ ਚੰਦ ਮਿੰਟਾਂ ਦੀ ਖੁਸ਼ੀ ਮੇਰਾ ਹੁੰਦਾ ਕਿ ਪਰਸਨਲ ਯਾਰ ਬੱਚੇ ਨੂੰ ਸਾਹਮਣੇ ਬਹਿ ਕੇ ਅਸੀਂ ਉਹ ਚੀਜ਼ ਸਾਂਝੀ ਕਰ ਸਕੀਏ। ਸਰ, ਤੁਸੀਂ ਦੇਖਿਆ ਹੋਊਗਾ ਕਿ ਮੇਰਾ ਜਿਹੜਾ ਐਕਸਪ੍ਰੈਸ਼ਨ ਉਸ ਵੇਲੇ ਹੁੰਦਾ ਕਿ ਮੇਰਾ ਐਕਸਪ੍ਰੈਸ਼ਨ ਹੁੰਦਾ ਕਿ ਯਾਰ ਤੇਰਾ visa ਕਿੱਦਾਂ ਆਇਆ ਭਰਾ, ਕੀ ਸੀਗਾ ਤੇਰੇ ਫਾਈਲਾਂ ਦੇ ਵਿੱਚ? ਯੰਗ ਬੱਚਿਆਂ ਦਾ ਲੱਖ ਲੱਖ ਰੁਪਇਆ ਖਾਤੇ ਦੇ ਵਿੱਚ ਹੋਣ ਦੇ ਬਾਵਜੂਦ ਵੀ ਹੋਟਲ ਬੁਕਿੰਗ ਦੇ ਜਿਹੜੇ ਕਿ visa ਸੀ, ਸੱਚਾਈ ਆ, ਜਿਨ੍ਹਾਂ ਦੇ ਵੱਡੇ ਭੈਣ ਭਰਾ ਉੱਥੇ ਗਏ, ਛੋਟੇ ਇੱਥੇ ਰਹਿੰਦੇ ਸੀਗੇ, ਉਹਨਾਂ ਦੇ ਵਾਧੂ ਵੀਜ਼ਾਸ ਆਪਣੇ ਪੇਰੈਂਟਸ ਦੇ ਨਾਲ ਜਿਹੜੇ ਕਿ ਰਿਸੀਵ ਹੋਏ ਆ। ਜਦ ਕਿ ਕੈਨੇਡਾ ਨੂੰ ਪਤਾ ਵਾ ਕਿ ਜੇ ਬੱਚਾ ਉੱਥੇ ਆ ਗਿਆ, ਨਾ ਜੀਆਈਸੀ ਦੇਣੀ ਪੈਣੀ ਆ, ਨਾ ਅਟੈਸਟੇਸ਼ਨ ਲੈਟਰ ਦਾ ਪੰਗਾ ਹੈਗਾ ਕਿਸੇ ਵੀ ਕਾਲਜ ਨੂੰ, ਕਿਉਂਕਿ ਜਿਹੜੀਆਂ ਕਾਲਜ ਨੂੰ ਸੀਟਾਂ ਅਲਾਟ ਹੋਈਆਂ ਨਾ, ਉਹ ਇੰਡੀਆ ਤੋਂ ਜਿਹੜਾ ਹੋਰ ਫੋਰਨ ਕੰਟਰੀ ਤੋਂ ਬੱਚਿਆਂ ਨੂੰ visa ਲੈਣ ਕਰਕੇ ਜਿਹੜੀਆਂ ਹੋਈਆਂ। So yes, win win situation ਆ। ਤੇ ਅੱਜ ਮੈਂ ਦੱਸ ਦਵਾਂ, ਪਿਛਲੇ ਸਮੇਂ 'ਚ ਮੈਂ ਵੀ ਉਹ ਬੰਦਾ ਵਾਂ, ਜਦੋਂ ਮੈਨੂੰ ਬੱਚਾ ਕੋਈ ਆਉਂਦਾ ਸੀਗਾ ਨਾ ਕਿ ਸਾਡਾ ਜੀ ਯੰਗ ਬੱਚਾ ਦਸਵੀਂ, ਗਿਆਰ੍ਹਵੀਂ ਜਾਂ ਬਾਰ੍ਹਵੀਂ 'ਚ ਪੜ੍ਹ ਰਿਹਾ, ਅਸੀਂ ਇਹਦਾ ਅਪਲਾਈ ਕਰਾਉਣਾ, ਤੇ ਮੈਂ ਵੀ ਕਹਿ ਦਿੰਦਾ ਸੀ, ਉਹ ਨਾ ਕਰੀ ਮੇਰਾ ਵੀਰ, ਜੇ ਰਿਫਿਊਜ਼ਲ ਲੱਗ ਗਈ ਨਾ ਤੇ ਮੁੜ ਕੇ ਸ਼ਾਇਦ visa ਨਾ ਆਵੇ, ਆਪਾਂ ਇਹ ਰਿਸਕ ਨਹੀਂ ਲੈਣਾ। ਪਰ ਇਸ ਵੇਲੇ ਉਹ ਸਾਰੀਆਂ ਚੀਜ਼ਾਂ ਬੰਦ ਆ। ਹਾਂ, ਮੈਂ ਹੰਡਰਡ ਪਰਸੈਂਟ visa ਤਾਂ ਮੈਂ ਅੱਜ ਵੀ ਨਹੀਂ ਕਹੂੰਗਾ, ਬਟ ਮੈਕਸੀਮਮ ਕਹੂੰਗਾ ਪਝੱਤਰ ਪਰਸੈਂਟ ਜੇ visa ਮੈਂ ਕਹਿ ਦੇਵਾਂ ਲੱਗ ਰਿਹਾ ਯੰਗ ਬੱਚਿਆਂ ਦਾ, ਤੇ ਉਹ ਗਲਤ ਨਹੀਂ ਹੋਊਗਾ ਪੇਰੈਂਟਸ ਦੇ ਨਾਲ। ਹੋਟਲ ਬੁਕਿੰਗ ਦੇ ਵੀ ਜੇ ਮੈਂ ਕਹੂੰਗਾ ਗਲਤ ਨਹੀਂ ਹੋਊਗਾ। ਯੈਸ, ਲੱਗ ਰਹੇ ਆ ਵੀਜ਼ੇ, ਬਟ ਨਾ ਜੇ ਰੱਬ ਨਾ ਕਰੇ ਉਹ ਪੱਚੀ ਪਰਸੈਂਟ ਚ ਵੀ ਆਉਂਦਾ ਨਾ, ਤਾਂ ਸਟੂਡੈਂਟ ਵੀਜ਼ੇ ਨੂੰ ਤਾਂ ਕੋਈ ਟੈਨਸ਼ਨ ਹੀ ਨਹੀਂ ਹੈ ਅੱਜ ਦੇ ਸਮੇਂ ਤੇ, ਲੱਗ ਹੀ ਜਾਣਾ ਵਾ। ਸੋ ਕਿਸਮਤ ਡੈਫੀਨੇਟਲੀ ਅਜਮਾ ਜਾਣੀ ਚਾਹੀਦੀ। ਸਰ, ਜਿਹੜੀ ਤੁਸੀਂ ਇਹ ਸਟੇਟਮੈਂਟ ਦਿੱਤੀ ਹੰਡਰਡ ਪਰਸੈਂਟ ਕਰੈਕਟ ਹੈ, ਵੈਰੀਫਾਈ ਕਰਦੇ ਆ, ਆਪ ਚੈੱਕ ਕਰੋ ਪਿਨੈਕਲ ਐਜੂਕੇਸ਼ਨ ਦੇ ਇੰਸਟਾਗ੍ਰਾਮ ਦੇ ਜਿਹੜਾ ਕੀ ਆ ਪੇਜ ਤੇ ਜਾ ਕੇ ਤੁਸੀਂ ਆਪ ਦੇਖੋਗੇ, ਜਦੋਂ ਯੰਗ ਬੱਚਾ ਆਪ ਬੋਲਦਾ ਆਪਣੇ ਜ਼ਬਾਨੀ ਕਿ ਹਾਂ ਵੀ ਯੈਸ, ਉਹਨਾਂ ਦਾ visa ਆਇਆ, ਉਹ ਵੀ ਘੱਟ ਖਰਚੇ 'ਚ। ਸੋ ਇਸ ਵੇਲੇ ਜੇ ਤੁਸੀਂ ਅਪਲਾਈ ਕਰਨਾ ਵਿਜ਼ਟਰ visa, tourist visa, ਤੋ ਬਿਲਕੁਲ ਉਹ ਚੀਜ਼ ਮੈਂ ਤੁਹਾਨੂੰ ਹਰ ਬੱਚੇ ਨੂੰ ਕਹੂੰਗਾ, ਲੱਖਾਂ ਰੁਪਏ ਦੇ ਪੈਕੇਜ ਉੱਤੇ ਪਹੁੰਚ ਕੇ ਰੀਚਾਂ ਦੇ ਕੱਲਾ ਪਾਸਪੋਰਟ ਨਾ ਹੋਵੇ। ਹਾਂ, ਜਿਹੜੀ ਮੈਂ ਕਹਿ ਰਿਹਾ ਨਾ ਪੱਚੀ ਪਰਸੈਂਟ ਜੇ ਰਿਫਿਊਜ਼ਲ ਲੱਗ ਵੀ ਜਾਂਦੀ ਆ, ਆਪਾਂ ਉਹਦੀ ਗੱਲ ਵੀ ਕਰ ਲਈ, ਉਹ ਬੰਦਾ visa ਲੈਣ 'ਚ ਕਾਮਯਾਬ ਹੋਊਗਾ ਜਿਹਦੀ ਫਾਈਲ 'ਚ ਕੋਈ ਫੇਕ ਡਾਕੂਮੈਂਟ ਨਹੀਂ ਲੱਗਾ, ਫੇਕ ਇਨਫੋਰਮੇਸ਼ਨ ਨਹੀਂ ਗਈ। ਉਹ ਬੰਦਾ visa ਲੈਣ ਦੇ ਵਿੱਚ ਬਾਅਦ ਚੋਂ ਵੀ ਕਾਮਯਾਬ ਹੋਊਗਾ, ਜੇ ਰੱਬ ਨਾ ਕਰੇ ਹੁਣ ਨਹੀਂ ਆਇਆ। ਹੁਣ ਆਉਣ ਦੇ ਹੀ ਚਾਂਸਸ ਬੜੇ ਆ, ਜੇ ਨਹੀਂ ਆਇਆ ਫਿਰ ਵੀ ਆ। ਸੋ ਜਿਹੜੇ ਏਜੰਟ ਕਹਿੰਦੇ ਨਾ ਪਾਸਪੋਰਟ ਦੇ ਜੋ ਬਾਕੀ ਸਾਂਭ ਲਾਂਗੇ, ਬਾਕੀ ਤੁਸੀਂ ਸਿਆਣ ਲਓ, ਫਿਰ ਤਾਂ ਰੱਬ ਹੀ ਸਾਂਭੇਗਾ ਜੀ। ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਇਹ ਚੀਜ਼ ਤਾਂ ਕਰਨੀ ਹੀ ਨਹੀਂ ਚਾਹੀਦੀ। ਜੇ visa ਆ ਵੀ ਜਾਵੇ ਨਾ, ਸਮਝ ਲਓ ਤੁਸੀਂ ਬਹੁਤ ਅਨਲੱਕੀ ਰਹਿ ਗਏ। ਉਹ ਯਾਰ work ਪਰਮਿਟ ਪੀਆਰ ਕਦੋਂ ਲੈਣੀ ਆ, ਕਿੱਦਾਂ ਲੈਣੀ ਆ, ਪਤਾ ਨਹੀਂ ਤੁਹਾਡੀ ਫਾਈਲ 'ਚ ਉਹਨੇ ਕੀ ਕੀ ਲਾਤਾ, ਤੁਹਾਨੂੰ ਪਤਾ ਨਹੀਂ ਕਾਰਪੈਂਟਰ ਤੋਂ ਕਿਹੜਾ ਤਗੜਾ ਬਿਜ਼ਨਸਮੈਨ ਬਣਾਤਾ। ਸੋ ਅਸੀਂ ਕਾਰਪੈਂਟਰ ਦਸ ਹਜ਼ਾਰ ਰੁਪਇਆ ਤਨਖਾਹ ਵਾਲੇ ਵੀ ਜਿਹੜਾ visa ਆਇਆ। ਸੋ ਅੱਜ ਜਿਹੜਾ ਕਿ ਨਾ ਸਾਡਾ ਇੱਕ visa ਆਇਆ, ਮੈਂ ਤਾਂ ਕਹੂੰਗਾ ਕਿ ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਹੈ, ਕਿਉਂਕਿ ਉਹਨਾਂ ਨੂੰ ਰਿਐਲਿਟੀ 'ਚ ਵੀਜ਼ੇ ਦੀ ਬੜੀ ਲੋੜ ਸੀ। ਕਿਉਂ ਲੋੜ ਸੀਗੀ? ਪੰਦਰਾਂ ਹਜ਼ਾਰ ਸਿਰਫ ਸੈਲਰੀ ਲੈ ਰਹੇ ਇੱਥੇ, ਜਿਹੜੇ ਕਿ ਉਹਨਾਂ ਸੀ ਉਹਨਾਂ ਦੀ ਵਾਈਫ ਦਸ ਹਜ਼ਾਰ ਰੁਪਇਆ ਸਕੂਲ 'ਚ ਪੜ੍ਹਾ ਰਹੇ, ਉਹ ਸੈਲਰੀ ਲੈ ਰਹੇ, ਪ੍ਰਾਈਵੇਟ ਸਕੂਲ 'ਚ ਪੜ੍ਹਾ ਰਹੇ ਸੀਗੇ। ਸੋ ਮੀਨਸ ਉਹਨਾਂ ਦਾ visa ਆਉਣਾ ਮੈਨੂੰ ਲੱਗਦਾ ਕਿ ਡੈਫੀਨੇਟਲੀ ਉਹਨਾਂ ਨੂੰ ਬਹੁਤ ਲੋੜ ਸੀ, ਤੇ ਘੱਟ ਖਰਚੇ 'ਚ ਜਦੋਂ ਉਹਨਾਂ ਨੇ ਹੁਣ ਕੈਨੇਡਾ ਪਹੁੰਚਣਾ ਨਾ, ਤੂੰ ਜ਼ਿੰਦਗੀ ਬਦਲ ਜਾਣੀ ਆ। ਸੋ ਇਸ ਲਈ ਉਹ ਸਮਾਂ ਜਿਹੜਾ ਹੈਗਾ ਕਿ ਕੈਨੇਡਾ ਵਿਜ਼ਟਰ visa ਦੇ ਵੀ ਐਨ ਵਾਧੂ ਹਨੇਰੀ ਲਿਆਂਦੀ ਹੋਈ ਆ। ਜ਼ਰੂਰ ਆਪਣੀ ਕਿਸਮਤ ਅਜਮਾਓ। ਪਿਨੈਕਲ ਐਜੂਕੇਸ਼ਨ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਆਫਿਸ, ਇੱਕ ਰੁਪਈਆ ਵੀ ਨਹੀਂ ਚਾਰਜ ਕੀਤਾ ਜਾਂਦਾ ਜੇ ਤੁਹਾਡਾ visa ਨਹੀਂ ਆਉਂਦਾ। ਹਾਂ, ਐਮਬੈਸੀ ਫੀਸ ਖਰਚੇ ਦਾ ਤੁਹਾਨੂੰ ਜਿਹੜੇ ਸਰਕਾਰੀ ਖਰਚੇ ਕੀ ਐਮਬੈਸੀ ਫੀਸ ਹੀ ਆ ਨਾ ਬੇਟਾ, ਇੱਕ ਸੌ ਪਚਾਸੀ ਡਾਲਰ ਇਹੀ ਤੁਹਾਨੂੰ ਦੇਣੇ ਪੈਣੇ ਨਾ। ਜ਼ਰੂਰ ਤੁਸੀਂ ਇਹ ਦੇ ਕੇ ਜਿਹੜਾ ਕਿ ਅਪਲਾਈ ਕਰੋ, ਤੇ ਹਾਂ ਜ਼ਰੂਰ ਉਮੀਦ ਕਰਦਾ ਤੁਹਾਡਾ visa ਜ਼ਰੂਰ ਆਵੇ। ਤੇ ਅੱਜ ਦੀ ਇਸ ਵੀਡੀਓ 'ਚ ਮੈਂ ਇੱਕ ਹੋਰ ਐਡ ਔਨ ਕਰ ਦੇਵਾਂ, ਸਰ ਨੇ ਉਹ ਕੁਐਸਚਨ ਨਹੀਂ ਸੀ ਬਟ ਬਹੁਤ ਸਾਰਿਆਂ ਦੇ ਕੁਐਸਚਨ ਹੈ ਜਿਹਨਾਂ ਨੇ ਕਹਿਣਾ ਅਸੀਂ ਤਾਂ ਅਪਲਾਈ ਕੀਤਾ ਸੀ, ਸਾਡਾ visa ਤਾਂ ਆਇਆ ਨਹੀਂ, ਗੱਲਾਂ ਹੀ ਰਹਿ ਗਈਆਂ ਨਾ। ਮੈਂ ਹਮੇਸ਼ਾ ਕਹਿੰਦਾ ਹੁੰਦਾ ਵਿਜ਼ਟਰ visa ਕਿਸਮਤ ਅਜਮਾਓ visa, ਪਝੱਤਰ ਪਰਸੈਂਟ ਜੇ visa ਆ ਰਿਹਾ ਨਾ ਬਹੁਤ ਵੱਡੀ ਗੱਲ ਆ, ਪਰ ਪੱਚੀ ਪਰਸੈਂਟ ਦੀ ਮੈਂ ਗੱਲ ਕਰੂੰਗਾ। ਆਪਣੀ ਪ੍ਰੋਫਾਈਲ 'ਤੇ ਕੰਮ ਕਰ ਲਓ, ਰੀਕਨਸੀਡਰੇਸ਼ਨ ਪਾ ਲਓ, ਅਪੀਲ ਤੇ ਵੀ visa ਜਿਹੜੇ ਕਿ ਵਾਧੂ ਆ ਰਹੇ ਆ, ਪ੍ਰੋਫਾਈਲ ਤੇ ਕੰਮ ਕਰਕੇ ਦੁਬਾਰਾ ਰੀਅਪਲਾਈ ਕਰ ਦਿਓ, ਜ਼ਰੂਰ ਤੁਸੀਂ ਵੀ ਜਿਹੜਾ ਕਿ ਰਿਫਿਊਜ਼ਲ ਤੋਂ ਬਾਅਦ visa ਲੈ ਸਕਦੇ ਆ। ਸੋ ਅੱਜ ਹੁਣੀ ਆ ਟੀਮ ਨੇ ਸਾਡੇ ਪੋਸਟ ਸਾਂਝੀ ਕੀਤੀ ਹੈ, ਚਾਰ ਰਿਫਿਊਜ਼ਲ ਤੋਂ ਬਾਅਦ ਹੋਟਲ ਬੁਕਿੰਗ ਦੇ visa ਅੱਜ ਆ ਗਿਆ। ਫਿਰ ਸਾਡੇ ਕੋਲ ਨਹੀਂ ਚਾਰ ਲੱਗੀਆਂ, ਸਾਡੇ ਕੋਲ ਤਾਂ ਪਹਿਲੀ ਵਾਰੀ ਅਪਲਾਈ ਸੀਗੇ, ਪਰ ਚਾਰ ਰਿਫਿਊਜ਼ਲ ਉਹਨਾਂ ਦੀਆਂ ਪ੍ਰੀਵੀਅਸ ਲੱਗੀਆਂ ਹੋਈਆਂ ਸੀਗੀਆਂ। So anything is possible, Canada 'ਚ ਰਿਫਿਊਜ਼ਲ ਮੈਟਰ ਨਹੀਂ ਕਰਦੀ। ਸੋ ਦਿਲ ਤੇ ਨਾ ਲਾਓ, ਸਟੇ ਪੋਜ਼ਿਟਿਵ, ਲੱਗੇ ਰਹੋ। ਉਮੀਦ ਕਰਦਾ ਸਾਰਿਆਂ ਦਾ ਜਿਹੜਾ ਬਾਹਰ ਜਾਣ ਦਾ ਸੁਪਨਾ ਘੱਟ ਖਰਚੇ 'ਚ ਪੂਰਾ ਹੋਊਗਾ। ਸੀ ਉਹ ਸਮਾਂ ਨਹੀਂ ਹੈਗਾ ਕਿ ਜਿੱਥੇ ਆਪਾਂ ਰੀਚਾਂ 'ਚ ਪਹੁੰਚ ਜਾਈਏ, ਕੈਨੇਡਾ ਏਅਰਪੋਰਟ ਤੇ ਪਹੁੰਚ ਕੇ ਫੋਨ ਕਰੀਏ ਜੀ ਮੰਮੀ ਮੈਂ ਪਹੁੰਚ ਗਿਆ ਜੀ, ਹੁਣ ਇਹਨਾਂ ਨੂੰ ਪੈਸੇ ਦੇ ਦਿਓ। ਉਹ ਚੀਜ਼ਾਂ ਬੰਦ ਕਰ ਦਿਓ, ਇਮਾਨਦਾਰੀ ਨਾਲ ਚੱਲੋ, ਸਹੀ ਪੇਪਰ ਲਾਓ, ਜੈਨੂਅਨ ਪੇਪਰ ਲਾਓ, ਟਾਈਮ ਲਾ ਕੇ ਆਪਣੀ ਫਾਈਲ ਅਪਲਾਈ ਕਰੋ, ਤੇ ਤੁਸੀਂ ਘੱਟ ਖਰਚੇ ਦੇ ਵਿੱਚ ਉੱਥੇ ਬਾਹਰ ਪਹੁੰਚ ਕੇ ਆਪਣੀ ਜ਼ਿੰਦਗੀ ਬਦਲ ਦੋਗੇ, ਜ਼ਿੰਦਗੀ ਜਿਹੜਾ ਕਿ ਆਪਣੀ ਤੁਹਾਡੀ ਸਾਰੀ ਸਫਲ ਹੋ ਜਾਊਗੀ। ਨਹੀਂ ਤਾਂ ਜਿਹੜਾ ਵੀਹ ਵੀਹ ਪੱਚੀ ਪੱਚੀ ਲੱਖ ਲਾ ਕੇ ਨਾ ਸਮਝ ਲਓ ਕਿ ਬਚਾਓ ਜਿੰਨਾ ਬਚ ਸਕਦਾ ਅੱਜ ਦੇ ਇਸ ਸਮੇਂ ਦੇ ਵਿੱਚ। ਯੰਗ ਬੱਚੇ ਜ਼ਰੂਰ ਅਪਲਾਈ ਕਰਨ, ਸਿਰਫ ਉਹ ਨਾ ਅਪਲਾਈ ਕਰੇ ਜਿਹੜਾ ਸਪੈਸ਼ਲੀ ਹੁਣ ਚੌਵੀ ਪਾਸ ਆਊਟ ਬੱਚਾ ਨਾ, ਉਹ ਮੈਂ ਕਹੂੰਗਾ ਕਿ ਜੇ ਤੁਹਾਡੇ ਪੇਰੈਂਟਸ ਕੋਲ ਬਹੁਤ ਪੈਸਾ ਵਾ ਓਨਲੀ then, ਨਹੀਂ ਤਾਂ ਸਟੂਡੈਂਟ visa ਹੀ ਅਪਲਾਈ ਕਰੇ। ਹਾਂ, ਬਾਈ ਪਾਸ ਆਊਟ, ਤੇਈ ਪਾਸ ਆਊਟ ਜਾਂ ਜਿਹੜੇ ਬੱਚੇ ਹਜੇ ਬਾਰ੍ਹਵੀਂ ਚ ਪੜ੍ਹ ਰਹੇ ਹੋਏ ਆ ਜਾਂ ਗਿਆਰ੍ਹਵੀਂ ਦਸਵੀਂ ਵਾਲੇ, ਡੈਫੀਨੇਟਲੀ ਸਾਰੇ ਅਪਲਾਈ ਕਰੋ। ਇਸ ਤੁਸੀਂ ਰੀਜ਼ਨ ਤੇ ਵੀ ਅਪਲਾਈ ਕਰ ਸਕਦੇ ਕਿ ਅਸੀਂ ਕੈਨੇਡਾ ਜਾ ਕੇ ਪੜ੍ਹਨਾ, but I want to explore, ਜਿਹੜਾ ਕਿ ਐਕਸਪਲੋਰ ਕਰਨਾ ਚਾਹੁੰਦੇ ਆ। ਤੇ ਮੈਂ ਤੁਹਾਨੂੰ ਇੱਕ ਹੋਰ ਚੀਜ਼ ਇੱਥੇ ਐਡੀਸ਼ਨ ਐਡ ਔਨ ਕਰਨਾ ਚਾਹੂੰਗਾ।
ਕਈ ਬੱਚੇ ਨਾ ਕਹਿੰਦੇ ਨੇ ਭੇਡ ਚਾਲ ਬਣ ਕੇ ਵੀ ਉੱਥੇ ਚੱਲ ਜਾਂਦੇ ਆ, ਬਟ ਉਹ ਵਾਪਸ ਨਹੀਂ ਆ ਪਾਉਂਦੇ ਕਿਉਂਕਿ ਪੈਸੇ ਪੇਰੈਂਟਸ ਦਾ ਪੱਚੀ ਤੀਹ ਲੱਖ ਬਚ ਸਕਦਾ। ਸੋ ਮੇਰੀ ਪੇਰੈਂਟਸ ਨੂੰ ਵੀ ਅਪੀਲ ਆ, ਜ਼ਰੂਰ ਬੱਚਿਆਂ ਦਾ ਅਪਲਾਈ ਕਰੋ, ਜ਼ਰੂਰ ਬੱਚਿਆਂ ਨੂੰ ਉੱਥੇ ਦਿਖਾਓ ਕਿ ਭਰਾ ਸਵੇਰੇ ਉੱਠ ਕੇ ਇੰਨੀ ਇੱਥੇ ਮਿਹਨਤ ਕਰਨੀ ਪੈਣੀ। ਆਪ ਉਹ ਬੱਚੇ ਸਾਰਾ ਐਕਸਪਲੋਰ ਕਰਨ, ਆਪ ਉਹ ਸਾਰਾ ਦੇਖਣ, ਹਾਂ ਵੀ ਇੰਨੀ ਸਟਰਗਲ ਆ। ਜੇ ਉਹ ਰੈਡੀ ਆ, then ਆ ਕੇ ਸਟੱਡੀ visa ਅਪਲਾਈ ਕਰ ਦੇਣ ਜਾਂ ਉੱਥੋਂ ਹੀ ਆਪਣਾ ਕਨਵਰਟ ਕਰਾਉਣ ਸਟੱਡੀ visa. ਨਾ ਜੀਆਈਸੀ ਦੇਣੀ ਪੈਣੀ, ਨਾ ਪੀਐਲ ਦੀ ਕੋਈ ਟੈਨਸ਼ਨ ਹੈਗੀ ਆ। ਛੇ ਮਹੀਨੇ ਦੀ ਫੀਸ ਦੇ ਕੇ ਸਿੱਧਾ visa ਕਨਵਰਟ ਹੁੰਦਾ, ਜੋ ਕਿ ਬੱਚਿਆਂ ਦਾ ਰਾਈਟ ਆ ਤਾਂ ਹੋ ਵੀ ਰਿਹਾ ਵਾ ਹਜੇ ਤੱਕ ਜਿਹੜੇ visa ਕਨਵਰਟ ਹੋ ਰਹੇ ਆ। ਨਹੀਂ ਹੁੰਦਾ, ਵਾਪਸ ਆ ਕੇ ਇੰਡੀਆ ਤੋਂ ਅਪਲਾਈ ਕਰਕੇ ਵੀ ਜਾ ਸਕਦੇ ਜੇ ਤੁਸੀਂ ਜੈਨੂਅਨ ਗਏ ਆ। ਸੋ ਵਿਨ ਵਿਨ ਸਿਚੁਏਸ਼ਨ ਆ ਸਾਰੇ ਬੱਚਿਆਂ ਵਾਸਤੇ ਜਾਂ ਹੋਰ ਸਾਰੇ ਐਪਲੀਕੈਂਟ ਵਾਸਤੇ ਵੀ ਜਿਹੜੇ tourist visa ਤੇ ਵਿਜ਼ਟਰ visa ਅਪਲਾਈ ਕਰਨਾ ਚਾਹੁੰਦੇ ਆ।
ਚਲੋ, thank you so ਮੱਚ। ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਤੀਰਥ ਜੀ ਨੇ ਸਾਂਝੀ ਕੀਤੀ ਹੈ। ਪਰ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ ਤੇ ਤੀਰਥ ਜੀ ਦੇ ਨਾਲ ਗੱਲ ਕਰੋ, ਕੋਈ ਕਨਫਿਊਜ਼ਨ ਹੈ ਤੇ ਕਲੈਰਿਟੀ ਲਓ, ਫਿਰ ਫੈਸਲਾ ਕਰੋ। ਧੰਨਵਾਦ।